ਹਾਂਜੀ ਸਰ, ਤੁਸੀਂ ਕਿਹੜੀ ਪਾਰਟੀ ਵੱਲੋਂ ਆਏ?
ਅਸੀਂ ਆਮ ਆਦਮੀ ਪਾਰਟੀ ਵੱਲੋਂ, ਚੋਣ ਨਿਸ਼ਾਨ ਝਾੜੂ।
ਹਾਂਜੀ, ਵੈਰੀ ਗੁੱਡ। ਮੈਂ ਬਹੁਤ ਸਤਿਕਾਰ ਕਰਦੀ ਹਾਂ ਭਗਵੰਤ ਮਾਨ ਸਾਹਿਬ ਦਾ। ਆ ਵੇਖੋ, ਮੇਰਾ ਘਰ ਬਣ ਰਿਹਾ ਏ।
ਉਹਨਾਂ ਦੀ ਵਜ੍ਹਾ ਨਾਲ ਬਣ ਰਿਹਾ ਹੈ।
ਘੁਮਾਓ। ਅੱਜ ਤੋਂ 5 ਸਾਲ ਪਹਿਲਾਂ।
20 ਸਾਲ ਪਹਿਲਾਂ।
ਹਾਂ, ਹਾਂ, ਮੈਂ ਅੱਜ ਜਿੰਨੀ ਜ਼ਿੰਦਗੀ ਮੈਂ ਕੱਟੀ ਆ, ਮੇਰੀ ਤਕਰੀਬਨ 45 ਸਾਲ ਦੀ, ਜਿੰਨੀ ਮੈਂ ਕੱਟੀ, ਮੈਂ ਇੱਕ ਗਰੀਬੀ ਦੇ ਅੰਡਰ ਕੱਟੀ, ਬਹੁਤ ਜ਼ਿਆਦਾ ਗਰੀਬੀ ਦੇ ਅੰਡਰ ਕੱਟੀ। ਮੇਰੀ 5000 ਰੁਪਏ ਸੀ, ਕਿਸੇ ਵੀ ਸਰਕਾਰ ਨੇ ਸਾਨੂੰ ਪੁੱਛਿਆ ਨਹੀਂ, ਕਿਉਂਕਿ ਉਹ ਕਹਿੰਦੇ ਸੀ ਕਿ ਤੁਸੀਂ ਨਹੀਂ, ਮਤਲਬ, ਤੁਸੀਂ ਨਹੀਂ ਹੋ ਸਕਦੇ।
ਧਰਨੇ ਵੀ ਲਾਏ, ਬੜਾ ਕੁਝ ਕੀਤਾ ਉਹਨਾਂ ਨੇ, ਕਿਤਾਬ ਕਿਤੇ।
ਬਹੁਤ ਕੁਛ ਕੀਤਾ। ਮੇਰੇ ਘਰ ਫਰਿੱਜ ਵੀ ਨਹੀਂ ਸੀ, ਮੈਂ ਪਾਣੀ ਵੀ ਕਿਸੇ ਦੇ ਘਰ ਗੱਲਾਂ ਕਰਨ ਦੇ ਭੱਜ ਜਾਂਦੀ, ਪੀਂਦੀ ਸੀ। ਤੇ ਇੰਨੀ ਕੁ ਮੈਂ ਮਤਲਬ ਹੈਗੀ ਸੀ ਨਾ, ਮੇਰੇ ਬਿਮਾਰ ਵੀ ਹੋ ਗਈ, ਟੈਨਸ਼ਨ ਵੀ ਹੋ ਗਈ, ਬਟ ਇਸ ਸਰਕਾਰ ਨੇ ਆਉਂਦਿਆਂ ਹੀ ਤਨਖਾਹ 18,000 ਕਰ ਦਿੱਤੀ।
ਤਨਖਾਹ ਵਧਾਤੀ।
18,000 ਕਰ ਦਿੱਤੀ। ਜਦੋਂ 18,000 ਕੀਤੀ ਤੇ ਅੱਜ ਮੈਂ ਉਹੀ ਮੈਂ ਇੱਕ ਮੰਗਤੀ ਆ ਜਿਹੜੀ ਇੱਕ ਆਪਣੇ ਆਪ ਨੂੰ ਅਧਿਆਪਕ ਸਮਝਣ ਲੱਗ ਪਈ ਆ। ਤੇ ਅੱਜ ਵੇਖੋ ਮੇਰੇ ਮਕਾਨ ਇਹ ਬਣ ਰਹੇ ਨੇ, ਇਹ ਸਿਰਫ ਭਗਵੰਤ ਮਾਨ ਜੀ ਦੀ ਵਜ੍ਹਾ ਕਰਕੇ ਆ। ਮੈਂ ਬੜੀ ਕੋਸ਼ਿਸ਼ ਕੀਤੀ ਏ, ਮੇਰੇ ਵੀਰ ਜੀ ਹੈਗੇ ਨੇ ਉੱਥੇ ਤਰਨਤਾਰਨ, ਉਹ ਵੀ ਇਸ ਪਾਰਟੀ ਵਾਲੇ ਨੇ, ਮੇਰੇ ਆਪਣੇ ਬ੍ਰਦਰ। ਮੈਂ ਉਹਨਾਂ ਨੂੰ ਬੜੀ ਵਾਰੀ ਆਖਿਆ ਮੈਨੂੰ ਮਾਨ ਜੀ ਨਾਲ ਮਿਲਾ ਦਿਓ, ਤੇ ਉਹ ਬਸ ਉਹਨਾਂ ਮੈਨੂੰ ਮਿਲਾਇਆ ਨਹੀਂ। ਚਲੋ ਹੋਊਗਾ ਸੌ ਕੰਮ ਉਹਨਾਂ ਨੂੰ, ਪਰ ਮਾਨ ਸਾਹਿਬ ਦਾ ਮੈਂ ਬਹੁਤ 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 ਸਤਿਕਾਰ ਕਰਦੀ ਆ, ਭਗਵੰਤ ਮਾਨ ਸਾਹਿਬ ਦਾ। ਭਗਵੰਤ ਮਾਨ ਸਾਹਿਬ ਜੀ, ਦੇਖੋ ਤੁਸੀਂ ਮੈਨੂੰ ਇੱਕ ਮੰਗਤੀ ਨੂੰ ਇੱਕ ਕੁਰਸੀ ਤੇ ਲਿਆ ਕੇ ਬਿਠਾ ਦਿੱਤਾ ਏ, ਇੱਕ ਅਧਿਆਪਕ ਦਾ ਦਰਜਾ ਦਿੱਤਾ ਏ। ਤੇ ਮੈਂ ਅੱਜ ਮੇਰੇ ਮਿਸਤਰੀ ਲੱਗੇ ਹੋਏ ਨੇ, ਛੁੱਟੀਆਂ ਨੇ, ਮੈਂ ਕੰਮ ਕਰਾ ਰਹੀ ਹਾਂ, ਮੈਨੂੰ ਪੈਸਿਆਂ ਦੀ ਦਿੱਕਤ ਨਹੀਂ ਹੈਗੀ। ਤੇ ਭਗਵੰਤ ਮਾਨ ਸਾਹਿਬ ਜੀ, ਮੈਂ ਤੁਹਾਨੂੰ ਖੁਦ ਮਿਲਣਾ ਚਾਹੁੰਦੀ ਹਾਂ, ਮਿਲ ਕੇ ਤੁਹਾਡੇ ਗੋਡੀਂ ਹੱਥ ਲਾਉਣਾ ਚਾਹੁੰਦੀ ਹਾਂ ਕਿ ਇੱਕ ਤੁਸੀਂ ਵਧੀਆ ਮਾਣ ਸਤਿਕਾਰ ਦੇ ਕੇ ਸਾਨੂੰ ਇੱਜ਼ਤ ਵਾਲੀ ਜ਼ਿੰਦਗੀ ਜਿਉਣ ਲਈ ਦਿੱਤੀ ਏ, ਜਿਹਦੀ ਬਦੌਲਤ ਅੱਜ ਮੇਰੀ ਕੋਠੀ ਤਿਆਰ ਹੋ ਰਹੀ ਏ। ਇੱਕ ਝੌਂਪੜੀ ਤੋਂ ਮੈਂ ਕੋਠੀ 'ਚ ਆ ਗਈ ਹਾਂ ਤੇ ਮੈਨੂੰ ਕਿਸੇ ਗੱਲ ਦੀ ਜ਼ਰੂਰਤ ਨਹੀਂ ਹੈ। ਪਰ ਆ ਦਿਲੋਂ ਅਸੀਸਾਂ ਦਿੰਦਾ ਏ ਕਿ ਤੁਸੀਂ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋਗੇ, ਬਹੁਤ ਜ਼ਿਆਦਾ ਤਰੱਕੀ ਕਰੋਗੇ। ਬੇਸ਼ੱਕ ਮੈਂ ਤੁਹਾਨੂੰ ਮਿਲਾਂ ਜਾਂ ਨਾ ਮਿਲਾਂ ਜ਼ਿੰਦਗੀ ਦੇ ਵਿੱਚ, ਪਰ ਆਹ ਦਿਲ ਦੇ ਵਿੱਚ ਜਿਹੜੀਆਂ ਅਸੀਸਾਂ ਨੇ, ਮੇਰੇ ਬੱਚਿਆਂ ਦੀ ਜ਼ਿੰਦਗੀ ਬਣ ਗਈ, ਉਹ ਅਸੀਸਾਂ ਹਮੇਸ਼ਾ ਤੁਹਾਡੇ ਨਾਲ ਨੇ। ਮੇਰਾ ਬੱਚਾ ਹੈ, ਛੋਟੇ ਛੋਟੇ ਸੀ ਜਦੋਂ ਇਹਨਾਂ ਦੇ ਪਾਪਾ ਦੀ ਡੈਥ ਹੋ ਗਈ ਸੀ। ਹਾਂਜੀ, ਐਕਸੀਡੈਂਟ ਨਹੀਂ, ਘਰੇ ਡੈਥ ਹੋ ਗਈ ਸੀ ਉਹਨਾਂ ਦੀ। ਤੇ ਛੋਟੇ ਛੋਟੇ ਸੀ, ਅਸੀਂ ਇੱਕ ਬਹੁਤ ਰੁਲੀ ਹੋਈ ਜ਼ਿੰਦਗੀ ਜੀ ਮੇਰੇ ਬੱਚਿਆਂ ਨੇ, ਤੇ ਅੱਜ ਮੇਰੇ ਬੱਚੇ ਵੀ ਖੁਸ਼ ਨੇ।
20 ਸਾਲ ਧੱਕੇ ਖਾਂਦੇ ਨੂੰ ਹੋ ਗਏ, ਮਤਲਬ ਇਹਨਾਂ ਨੂੰ ਕੋਈ ਸਰਕਾਰ ਨੇ ਕੋਈ ਨਹੀਂ ਹੋਣੀ, ਮਤਲਬ ਕੋਈ ਤਨਖਾਹ ਨਹੀਂ ਵਧਾਈ, 1000 ਰੁਪਇਆ ਵਧਾਈ ਬਸ, ਮਤਲਬ 5000 ਹੀ ਤੇ ਮਤਲਬ 1000 ਵਧਾਤੀ, 6000 ਕਰਤੀ ਕਾਂਗਰਸ ਅਕਾਲੀ ਆਈ। ਧਰਨੇ ਤੋਂ ਵਾਹਵਾ ਲਾਏ, ਮੰਮੀ ਜਾਂਦੀ ਰਹੀ ਮੇਰੀ, ਪਾਣੀ ਦੀਆਂ ਬਾਹੜਾ ਪਾਉਂਦੇ ਰਹੇ ਵਾਹਵਾ ਹਰੀਆਂ, ਤੇ ਬੜਾ ਮੰਦਾ ਹਾਲ ਇਹਨਾਂ ਦਾ ਰਿਹਾ, ਮਤਲਬ ਫਿਰ ਵੀ ਸਰਕਾਰਾਂ ਨੇ ਨਹੀਂ ਸੁਣੀ। ਕਾਂਗਰਸਾਂ ਦੀ ਮੈਂ ਐਵੇਂ ਪੱਕੀ ਕਰ ਦੂੰਗੀ ਤੇ ਭਗਵੰਤ ਮਾਨ ਆਉਂਦੇ ਹੀ, ਮਤਲਬ ਮਹੀਨਾ ਵੀ ਨਹੀਂ ਆਇਆ, ਮਹੀਨੇ ਦੇ ਵਿੱਚ ਉਹਨੇ ਪੱਕੀ ਕਰਤਾ, 20,000 ਰੁਪਇਆ ਕਰਤੀ ਮਤਲਬ।
ਤੇ ਵੇਖੋ, ਭਗਵੰਤ ਮਾਨ ਜਿੰਦਾਬਾਦ।
ਭਗਵੰਤ ਮਾਨ ਜਿੰਦਾਬਾਦ। ਜਿੰਦਾਬਾਦ।
ਮਾਨ ਸਾਹਿਬ ਜੀ, ਹਮੇਸ਼ਾ ਮੈਂ ਤੁਹਾਡੇ ਲਈ ਤਿਆਰ ਹਾਂ, ਜਿੱਥੇ ਵੀ ਤੁਸੀਂ ਖੜੋਗੇ ਮੈਂ ਨਾਲ ਖੜੀ ਹਾਂ। ਤੇ ਜਿੰਦਾਬਾਦ ਆ, ਜਿੰਦਾਬਾਦ ਇੱਥੋਂ ਹੁੰਦੀ ਏ। ਇਹ ਉੱਪਰੋਂ ਮੈਂ ਸ਼ਾਨ ਨਹੀਂ ਆਪਣੀ ਵਧਾ ਰਹੀ, ਮੈਂ ਜਿੰਦਾਬਾਦ ਇੱਥੋਂ ਹੁੰਦੀ ਏ। ਮੈਂ ਹੋਰ ਵੀ ਕੋਸ਼ਿਸ਼ ਕਰਾਂਗੀ, ਸਾਡੇ ਜਿੰਨੇ ਵੀ ਸਾਥੀ ਨੇ ਮਾਨ ਸਾਹਿਬ ਦੇ ਨਾਲ ਨੇ।
ਉਹਦੀ ਵਜ੍ਹਾ ਨਾਲ ਸਾਡੇ ਮਕਾਨ ਪੈ
ਵੇਖੋ ਜੀ, ਮਕਾਨ ਸਾਡੇ ਇਸ ਕਰਕੇ ਬਣ ਰਹੇ ਨੇ।
ਤਨਖਾਹ ਵਧਾਈ ਤੇ ਪੈ ਰਹੇ ਨੇ, ਨਹੀਂ ਤਾਂ ਸਾਡੇ ਮਕਾਨ ਬਹੁਤ ਮਾੜੇ ਸੀ।
5000 ਦੇ ਵਿੱਚ ਜਿਹੜਾ ਘਰ ਦਾ ਗੁਜ਼ਾਰਾ ਵੀ ਨਹੀਂ ਹੁੰਦਾ।
ਪਹਿਲਾਂ ਕੱਚੇ ਟੀਕੇ ਸੀ।
ਓਕੇ ਜੀ।
ਧੰਨਵਾਦ ਭੈਣ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਬੋਲੇ ਸੋਹਣਾ।
ਸਤਿ ਸ੍ਰੀ ਅਕਾਲ। ਠੀਕ ਹੈ ਭੈਣ ਜੀ, ਬਹੁਤ ਬਹੁਤ ਧੰਨਵਾਦ।